ਜਦੋਂ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਜਾਓਗੇ, ਆਲੇ ਦੁਆਲੇ ਪੰਜ ਕਿਲੇ ਬਣੇ ਹੋਏ ਨੇ। ਕਿਲਾ ਲੋਹਗੜ੍ਹ ਵੀ ਹੈ, ਕਿਲਾ ਆਨੰਦਗੜ੍ਹ ਵੀ ਹੈ, ਕਿਲਾ ਹੋਲਗੜ੍ਹ ਵੀ ਹੈ, ਕਿਲਾ ਫਤਿਹਗੜ੍ਹ ਵੀ ਹੈ। ਅੱਛਾ, ਵਿਚਕਾਰ ਉੱਪਰ ਪਹਾੜੀ ਤੇ ਬਣਿਆ ਸ਼੍ਰੀ ਕੇਸਗੜ੍ਹ ਸਾਹਿਬ। ਕੇਸਗੜ੍ਹ ਸਾਹਿਬ ਕਿਲਾ ਨਹੀਂ ਹੈ, ਗੁਰਦੁਆਰਾ ਹੈ। ਕੇਸਗੜ੍ਹ ਸਾਹਿਬ ਤਖਤ ਹੈ, ਉਹ ਕਿਲਾ ਨਹੀਂ ਹੈ। ਕਿਲੇ ਆਲੇ ਦੁਆਲੇ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਉੱਚੀ ਚੋਟੀ ਤੇ ਪਹਾੜੀ ਤੇ ਬਣਿਆ ਹੋਇਆ ਹੈ। ਸਿੱਖਾ ਯਾਦ ਰੱਖੀਂ, ਡਾਕਟਰ ਤਾਰਨ ਸਿੰਘ ਹੋਰਾਂ ਲਿਖਿਆ ਹੈ, ਕਹਿੰਦੇ ਚਾਰ ਚੁਫੇਰੇ ਗੁਰੂ ਨੇ ਤੈਨੂੰ ਰਹਿਤ ਦੇ ਕਿਲੇ ਦਿੱਤੇ ਨੇ, ਤੇਰੇ ਸੀਸ ਉੱਤੇ ਗੁਰੂ ਨੇ ਕੇਸਾਂ ਦਾ ਤਾਜ ਸਜਾਇਆ ਹੈ। ਉਹ ਸਿੱਖਾ ਯਾਦ ਰੱਖੀਂ, ਕੇਸਗੜ੍ਹ ਸਾਹਿਬ ਕਰਕੇ ਅਨੰਦਪੁਰ ਸਾਹਿਬ ਹੈ। ਜਿੰਨੀ ਦੇਰ ਕੇਸਗੜ੍ਹ ਸਾਹਿਬ ਰਹੇਗਾ, ਉਨੀ ਦੇਰ ਅਨੰਦਪੁਰ ਸਾਹਿਬ ਰਹੇਗਾ। ਇਹ ਯਾਦ ਰੱਖੀਂ, ਜਿੰਨੀ ਦੇਰ ਕਲਗੀਆਂ ਵਾਲੇ ਦੇ ਬਖਸ਼ੇ ਕੇਸ ਤੇਰੇ ਸੀਸ ਤੇ ਨੇ, ਤੂੰ ਸਦਾ ਆਨੰਦ ਵਿੱਚ ਰਹੇਗਾ। ਪਰ ਤੇਰੇ ਜੀਵਨ ਵਿੱਚ ਰਹਿਤ ਦਾ ਕਿਲਾ ਹੋਣਾ ਚਾਹੀਦਾ।